ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ, ਜਿੱਥੇ ਇਕੱਲੇ ਸਾਡੇ ਨੌਜਵਾਨ ਨਹੀਂ ਡਟੇ ਹੋਏ, ਸਾਡੇ ਜਿਹੜੇ ਬਜ਼ੁਰਗ ਨੇ ਉਹ ਵੀ ਡਟੇ ਹੋਏ ਨੇ ਔਰ ਉਹਨਾਂ ਦੇ ਵੀ ਹੌਸਲੇ ਬੁਲੰਦ ਨੇ। ਔਰ ਜਿਸ ਤਰੀਕੇ ਦੇ ਨਾਲ ਸੰਘਰਸ਼ ਦੀ ਗੱਲ ਕੀਤੀ ਜਾਵੇ ਤਾਂ ਸੰਘਰਸ਼ ਇਹਨਾਂ ਦਾ ਵੀ ਬਹੁਤ ਰਿਹਾ ਹੈ। ਕਿਸਾਨੀ ਦੇ ਵਿੱਚ ਸਭ ਤੋਂ ਵੱਧ ਬਜ਼ੁਰਗਾਂ ਨੂੰ ਐਕਸਪੀਰੀਅੰਸ ਹੈ, ਬਜ਼ੁਰਗਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਵੀ ਕੀਤੀਆਂ ਨੇ ਔਰ ਕਿਸਾਨੀ ਦੇ ਵਿੱਚ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਟੇ ਜਿਹੜੇ ਆ ਉਹ ਸਾਹਮਣੇ ਆ ਸਕਣ। ਔਰ ਟਰੈਕਟਰ ਟਰਾਲੀਆਂ, ਤਸਵੀਰਾਂ ਤੁਸੀਂ ਦੇਖੀਆਂ ਕਿ ਟਰੈਕਟਰ ਟਰਾਲੀਆਂ ਦੇ ਵਿੱਚ ਤਿਆਰ ਹੋ ਕੇ ਜਿਹੜੇ ਸਾਡੇ ਬਜ਼ੁਰਗ ਨੇ, ਸਾਡੇ ਨੌਜਵਾਨ ਨੇ, ਸਾਡੀਆਂ ਬੀਬੀਆਂ ਨੇ ਇੱਥੇ ਪਹੁੰਚੀਆਂ। ਔਰ ਇਹ ਦੇਖ ਸਕਦੇ ਹੋ ਇੱਕ ਰਾਹ ਜਿਹੜਾ ਖੁੱਲ੍ਹਾ ਛੱਡਿਆ ਹੋਇਆ, ਜਿਹੜਾ ਉਸ ਰਾਹ ਤੋਂ ਜਿਹੜੇ ਟਿੱਪਰ ਅੱਗੇ ਵਧਣਾ ਚਾਹੁੰਦੇ ਨੇ ਉਹ ਵਧਾਏ ਜਾ ਰਹੇ ਨੇ ਤੇ ਇੱਕ ਪਾਸੇ ਸਾਡੇ ਬਜ਼ੁਰਗ ਨੇ ਜਿਹੜੇ ਉਹ ਬੈਠੇ ਹੋਏ ਨੇ, ਧਰਨਾ ਲਾਇਆ ਹੋਇਆ। ਤਾਂ ਧਰਨਾ ਇੱਕ ਇਹ ਨਹੀਂ ਹੈਗਾ ਇਕੱਲਾ ਮੂਹਰਲੇ ਪਾਸੇ ਧਰਨਾ ਲੱਗਿਆ, ਤਾਂ ਹਰ ਇੱਕ ਜਗ੍ਹਾ ਤੇ ਜਿੱਥੇ ਜਿੱਥੇ ਟਰੈਕਟਰ ਟਰਾਲੀਆਂ ਤੁਹਾਨੂੰ ਦਿਖਾਈ ਦੇਣਗੀਆਂ ਉਹ ਇੱਥੇ ਲਗਾਤਾਰ ਦੇਖ ਸਕਦੇ ਹੋ। ਬਾਪੂ ਜੀ, ਆ ਇੱਕ ਪਾਸੇ ਟਰੱਕ ਲੰਘੀ ਜਾਂਦੇ ਆ, ਉੱਤੇ ਬੈਠੇ ਹੋਏ ਹੋ, ਡਰ ਨਹੀਂ ਲੱਗਦਾ ਹੈਗਾ ਇੱਥੋਂ?
ਨਾ ਜੀ ਨਾ।
ਕਿੰਨੀ ਤਰੀਕ ਨੂੰ ਆਏ ਸੀ ਇੱਥੇ?
ਅਸੀਂ ਤਾਂ ਜੀ 13 ਤਰੀਕ ਤੇ ਹੀ ਇੱਥੇ ਬੈਠੇ ਹਾਂ।
ਕਿਹੜੇ ਇਲਾਕਾ ਕਿਹੜਾ ਤੁਹਾਡਾ?
ਇਹੀ ਇਲਾਕਾ ਹੈ।
ਇਹੀ ਇਲਾਕਾ ਹੈ?
ਹਾਂ, ਸ਼ੰਭੂ ਇਲਾਕਾ ਹੈ।
ਸ਼ੰਭੂ ਇਲਾਕਾ, ਕੀ ਬਾਤ ਹੈ। ਜਿਵੇਂ ਬਾਕੀ ਰਾਜਾਂ ਤੋਂ ਆਏ ਹੋਏ ਨੇ ਨਾ, ਬਾਕੀ ਸ਼ਹਿਰਾਂ ਤੋਂ ਆਏ ਹੋਏ ਨੇ ਜਿਹੜੇ ਕਿਸਾਨ ਨੇ, ਤਾਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਹੋਈ ਉਦੋਂ ਪਤਾ ਸੀਗਾ ਇੱਥੇ ਪਹੁੰਚਣਾ ਕਿ ਪਹਿਲਾਂ ਦਾ ਬਣਾਇਆ ਸੀ ਪਲਾਨ ਇੱਥੇ ਪਹੁੰਚਾਂਗੇ?
ਨਾ, ਪਹਿਲਾਂ ਦਾ ਹੀ ਸਾਰੇ ਪਿੰਡਾਂ ਨੇ ਪਲਾਨ ਬਣਾਇਆ ਵਾ ਵੀ ਇਹਨਾਂ ਦੀ ਮਦਦ ਖਾਤਰ ਲੰਗਰ ਲਿਆਉਣੇ, ਇਹਨਾਂ ਦੀ ਮਦਦ ਕਰਨੀ ਹਰ ਇੱਕ ਤਰ੍ਹਾਂ ਨਾਲ, ਪਾਣੀ ਦੀਆਂ ਟੈਂਕੀਆਂ ਲਿਆਉਣੀਆਂ, ਹੋਰ ਲਿਆਉਣੇ, ਉਹ ਸਾਰਾ ਪ੍ਰਬੰਧ ਇਸ ਇਲਾਕੇ ਨੇ ਕੀਤਾ ਹੋਇਆ ਹੈ।
ਅੱਛਾ, ਇਸ ਇਲਾਕੇ ਨੇ ਪਹਿਲਾਂ ਪ੍ਰਬੰਧ ਕੀਤਾ ਗਿਆ। ਅੱਛਾ ਬਾਬੂ ਜੀ, ਇੰਨੇ ਸਾਲ ਦੀ ਉਮਰ ਹੋ ਗਈ, ਇੱਕ ਸੰਘਰਸ਼ 2020 ਦੇ ਵਿੱਚ ਵੀ ਤੁਸੀਂ ਦੇਖ ਲਿਆ, ਹੁਣ ਇੱਕ ਹੁਣ ਦੇਖਣ ਲੱਗੇ ਹੋਏ ਹੋ, ਹਨਾ?
ਹਾਂਜੀ,
ਲੱਗਦਾ ਨਹੀਂਗਾ ਵੀ ਇਹਦੇ ਸਿੱਟੇ ਪਹਿਲਾਂ ਨਿਕਲਣੇ ਚਾਹੀਦੇ ਸੀ, ਬਹੁਤ ਪਹਿਲਾਂ?
ਜੇ ਜਦੇ ਨਾ ਜਥੇਬੰਦੀ ਉੱਠਦੀ, ਜਦੇ ਕੰਮ ਹੋ ਜਾਂਦਾ ਇਹ। ਹੁਣ ਤਾਂ ਦੁਬਾਰੇ ਸਾਨੂੰ ਇਹ ਕੰਮ ਕਰਨਾ ਪਿਆ, ਕੋਈ ਚਾਅ ਤਾਂ ਹੈ ਨਹੀਂ ਕਿਸੇ ਨੂੰ ਸੜਕਾਂ ਤੇ ਰੋਜ਼, ਕਿ ਨਹੀਂ?
ਕਿੰਨੇ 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 ਲੋਕ ਜੁੜੇ ਹੋਏ ਨੇ ਜਿਹੜਾ ਤੁਹਾਡਾ? ਤੁਸੀਂ ਵੀ ਇਸੇ ਇਲਾਕੇ ਦੇ ਹੋ?
ਅਸੀਂ ਹਾਂ, ਸਰਹੰਦ ਇਲਾਕੇ ਦੇ ਹਾਂ।
ਹਾਂਜੀ,
ਅਸੀਂ ਸਰਹੰਦ ਤੋਂ ਆਏ, ਇਸ ਇਲਾਕਾ ਰੱਖ ਲਓ ਇਹ।
ਅੱਛਾ, ਇਹ ਇਲਾਕੇ ਦੇ ਵਿੱਚ ਕਿੰਨੇ ਕਿੰਨੇ ਟਰੈਕਟਰ ਟਰਾਲੀਆਂ ਨਾਲ ਜੁੜੀਆਂ ਤੁਹਾਡੇ, ਕਿੰਨੇ ਪਿੰਡ ਜੁੜ ਕੇ ਆਏ ਨਾਲ?
ਹਾਂ ਜੀ। ਸਾਡੇ ਨਾਲ ਤਾਂ ਜੀ ਸਾਰਾ ਪੰਜਾਬ ਆ। ਹਾਂ, ਹੁਣ ਇੱਥੇ 5000 ਤੋਂ ਉੱਤੇ ਟਰਾਲੀਆਂ ਪਹਿਲਾਂ ਹੋ ਗਈਆਂ, ਹੁਣ ਵੱਧ ਗਈਆਂ ਹੋਰ ਟਰਾਲੀਆਂ, ਰਾਤ ਹੋਰ ਆ ਗਈਆਂ। ਟਰਾਲੀ ਵੱਧਦੀ ਜਾਂਦੀ ਹੈ, ਵੱਧ।
ਵਧੋ ਰਿਹਾ ਸੰਘਰਸ਼।
ਅੱਛਾ, ਉਮੀਦ ਤਾਂ ਯਾਰ ਜਿਵੇਂ ਬਾਕੀ ਜਥੇਬੰਦੀਆਂ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡਾ ਜੀ ਵੀ ਸਾਡੇ ਤੋਂ ਜੇ ਸਾਥ ਮੰਗਣ, ਅਸੀਂ ਸਾਥ ਦੇਣ ਨੂੰ ਤਿਆਰ ਬੈਠੇ ਹੋਏ ਆ, ਵੀ ਜੇ ਸਾਥ ਚਾਹੀਦਾ ਹੋਵੇ ਤਾਂ ਅਸੀਂ, ਹਰਿਆਣੇ ਵਾਲੇ ਵੀ ਇਹੀ ਕਹਿੰਦੇ ਪਏ ਨੇ ਵੀ ਅਸੀਂ ਬੈਠੇ ਹੋਏ ਆ, ਸਾਨੂੰ ਕਹਿਣ ਸੀ ਇੱਕ।
ਜਿਹੜੇ ਕਿਸਾਨ ਆ, ਕਿਸਾਨਾਂ ਸੰਘਰਸ਼ ਕਿਸਾਨਾਂ ਦਾ, ਇੱਕ ਬੰਦਾ, ਜੇ ਇੱਕ ਬੰਦਾ ਕਹੇ ਮੈਂ ਨਹੀਂ ਜਾਣਾ, ਉਹਨੂੰ ਕਿਸਾਨ ਨਹੀਂ ਸਮਝਦੇ ਕੁਛ ਵੀ। ਕਿਸਾਨ ਟੁੱਟ ਕੇ ਆ ਜਾਂਦੇ ਆ ਉਹ ਬਸ।
ਸੰਘਰਸ਼ ਤਾਂ ਕਿਸਾਨਾਂ ਦਾ ਨਾ, ਕੋਈ ਜਥੇਬੰਦੀਆਂ ਦਾ ਤਾਂ ਸੰਘਰਸ਼ ਨਹੀਂ ਹੈ।
ਹਾਂ ਜੀ।
ਜਥੇਬੰਦੀਆਂ ਨਾਲ ਸੰਘਰਸ਼ ਤਾਂ ਸੰਘਰਸ਼ ਤਾਂ ਜ਼ਿਮੀਂਦਾਰ ਦਾ ਹੈ।
ਜ਼ਿਮੀਂਦਾਰਾਂ ਨਾਲ ਲੜਨਾ। ਹਾਂ, ਜ਼ਿਮੀਂਦਾਰ ਨਾਲ ਤਾਂ ਜ਼ਿਮੀਂਦਾਰ ਕੇ ਆਪਣੇ ਸੰਘਰਸ਼ ਵਾਸਤੇ ਆਏ ਆ ਸਭ।
ਜਿਸੇ ਜਥੇਬੰਦੀ ਦੇ ਪ੍ਰਧਾਨ ਨੇ ਨੰਨਾ ਮਾਰਿਆ, ਉਹਦੇ ਨਾਲ ਤੇ ਬੰਦੇ ਟੁੱਟ ਗਏ ਆਗੇ। ਆ ਰਹੇ ਆ ਕਿਸਾਨ ਤਾਂ ਆ ਰਹੇ ਆ।
ਅੱਛਾ, ਤੁਸੀਂ ਇਸ ਸੰਘਰਸ਼ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸੰਘਰਸ਼ ਹੁਣ ਚੱਲਦਾ ਪਿਆ?
ਸੰਘਰਸ਼ ਤਾਂ ਐਂ ਹੈ ਜੀ, ਮਤਲਬ ਜ਼ਿਮੀਂਦਾਰਾਂ ਦੀ ਹੋਣ ਦਾ ਉਹ ਵੀ ਜਿੱਥੇ ਵੀ ਉਰੇ ਬੈਠਾ ਸੀ, ਘਰਾਂ ਬੈਠ ਕੇ ਕੀ ਕਰਨਾ? ਸਾਡੇ ਭਾਈ ਭਤੀਜੇ ਇਹ ਤਾਂ ਕਿਤੇ ਵੀ ਲੱਗ ਸਕਦੀ ਆ ਵਿੱਚ, ਕੋਈ ਇਹਦਾ ਕੋਈ ਚੱਕਰ ਨਹੀਂ ਹੈ ਕੋਈ।
ਕੰਧ ਕਰੀ ਹੋਈ ਆ।
ਕੋਈ ਚੱਕਰ ਰੋਕਿਆ ਨਹੀਂ ਕਰਦੇ ਨੇ?
ਨਾ ਜੀ ਨਾ, ਘਰਦਿਆਂ ਨੂੰ, ਪਰ ਸਾਰੇ ਤਾਂ ਉਰੀ ਆਏ ਵੇ ਆ ਜੀ ਵਿੱਚ।
ਇਹ ਸਾਰਾ ਪਰਿਵਾਰ ਇੱਥੇ ਆ?
ਸਾਰੇ, ਹਾਂ ਜੀ, ਸਾਡੇ ਚਾਚੇ ਤਾਇਆਂ ਦੇ ਮੁੰਡੇ, ਭਤੀਜੇ, ਅੱਗੇ ਭਾਈ ਸਾਹਿਬ ਸਾਰੇ ਇੱਥੇ।